ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਇਹ ਮਸ਼ੀਨ ਚੱਲਦੀ ਹੈ ਸਤਾਰਾਂ ਅਠਾਰਾਂ ਵੀਹ ਝੋਨੇ 'ਚ, ਬਾਸਮਤੀ 'ਚ। ਬਹੁਤ ਵਧੀਆ ਨਿਮੇੜ ਹੈ। ਅੱਧੇ ਹੁਣ ਕਰੀ ਜਾਂਦੇ ਨੇ। ਪੁਲੀ ਕਿਹੜੀ ਹੈ? ਪੁਲੀ ਨਾਲ ਕਿਹੜਾ ਖਿਚਾਈ ਵਧਣੀ ਹੈ? ਜੇ ਪੁਲੀ ਛੋਟੀ ਪਾਵਾਂਗੇ ਤਾਂ ਲੋਡ ਏ ਪੈਣਾ, ਵਾਹਣ ਗਿੱਲੇ ਹੁੰਦੇ ਨੇ, ਜਾਂ ਕਲੱਚ ਤੇ ਲੋਡ ਰਹਿਣਾ ਜਾਂ ਕਲੱਚ ਤੇ ਪੈਰ ਰਹਿਣਾ। ਜੇ ਹੁਣ ਮਸ਼ੀਨ ਹੀ ਨਹੀਂ ਕੁਛ ਖਿੱਚੂ ਵਿੱਚੋਂ, ਫਿਰ ਪੁਲੀ ਦਾ ਕੀ ਪਾ ਕੇ ਕਰਨਾ? ਉਹ ਦੇਖ ਲਓ ਵੀ ਦੂਜੇ ਅੱਧੇ ਹਾਈ ਵਾਂਗੂ ਜਾਂਦੇ ਨੇ, ਕਟਰ ਥੱਲੇ ਸਿੱਟਿਆ ਹੋਇਆ। ਕੀ ਕਹਿਣਾ, ਕਿਤੇ ਗੇੜਾ ਜ਼ਿਆਦਾ ਡਿੱਗਿਆ ਹੋਵੇ ਤਾਂ ਵੀ ਪਹਿਲੇ 'ਚ ਚੱਲਦੀ ਹੈ, ਨਹੀਂ ਦੂਜੇ ਜੀ। ਤੇ ਇਹ 'ਚ ਫਿਰ ਇਹ ਹੋ ਜਾਂਦਾ ਵੀ ਦਾਣੇ ਵੱਧ ਝੜਦੇ ਹੁੰਦੇ ਨੇ, ਫਿਰ ਰੀਲ ਦੇ ਚੱਕਰ ਘਟਾਏ। ਸਫਾਈ ਸਫੂਈ ਵੀ ਪੂਰੀ ਵਧੀਆ, ਕੋਈ ਟੋਟਾ ਟਾਟਾ ਨਹੀਂ ਹੈਗਾ, ਕੋਈ ਦਿੱਕਤ ਨਹੀਂ। ਲਓ ਜੀ, ਕੋਈ ਟੋਟਾ ਨਹੀਂ ਇਹ 'ਚ, ਕੁਛ ਨਹੀਂ। ਇੱਕ ਹੁਣ ਮੌਸਮ ਬਹੁਤ ਠੰਡਾ ਹੋ ਗਿਆ ਤੇ ਸੂਰਜ ਸਾਜ ਤਾਂ ਨਿਕਲੇ ਨਹੀਂ, ਕੱਲ੍ਹ ਵੀ ਨਹੀਂ ਧੁੱਪ ਲੱਗੀ ਹੈਗੀ। ਇਹ ਹੈ ਵੀ ਅੱਜ ਹਵਾ ਜੀ ਲੱਗ ਗਈ ਸੀ ਸਵੇਰੇ, ਹਵਾ ਕਰਕੇ ਟਾਈਮ ਦੇ ਨਾਲ ਚੱਲ ਗਈ ਮਸ਼ੀਨ। ਕੰਮ ਹੁਣ ਇਹੀ ਰਹਿੰਦਾ ਬਾਸਮਤੀਆਂ ਦਾ। ਇਹ ਆਹ ਖੜੀ ਹੈ ਇੱਧਰ, ਇੱਥੇ ਹੈਗੇ ਚਾਰ ਪੰਜ ਕਿੱਲੇ ਹਲੇ, ਤੇ ਉਹ ਰਹਿੰਦਾ ਇੱਕ, ਯਾਨੀ ਕਿ ਟੋਟਲ ਰਹਿ ਗਏ ਦਸ ਕੁ ਕਿੱਲੇ। ਕਈ ਮੇਰੇ ਵੀਰ ਕਮੈਂਟ ਕਰਦੇ ਸਤਾਰਾਂ ਅਠਾਰਾਂ ਚ ਭਜਾ ਕੇ ਦਿਖਾਇਓ। ਇਹ ਚ ਭਜਾਉਣ ਨੂੰ ਕੀ ਹੁੰਦਾ? ਜੇ ਹੁਣ ਮਸ਼ੀਨ ਹੀ ਨਹੀਂ ਖਿਚਾਈ ਕਰਦੀ, ਫੇਰ ਤਾਂ ਉਹਨੇ ਕੀ ਭੱਜਣਾ। ਹੁਣ ਇੱਕ ਬਾਈ ਦਾ ਫੋਨ ਆਇਆ ਸੀ, ਉਹ ਕਹਿੰਦਾ ਵੀ ਮਸ਼ੀਨ ਗੜਾਉਂ ਗੜਾਉਂ ਕਰਦੀ ਹੈ। ਇੱਕ ਤਾਂ ਕਦੇ ਵੀ ਬਾਸਕਟ ਦੀਆਂ ਮੂਹਰਲੀਆਂ ਸਪਾਈਕਾਂ ਨਹੀਂ ਖੋਲ੍ਹਣੀਆਂ। ਜਦੋਂ ਮੂਹਰਲੀਆਂ ਫੱਟੀ ਖੋਲ੍ਹ ਦਿੰਦੇ ਆ ਤਾਂ ਪਿਛਲੀ ਰਹਿ ਜਾਂਦੀ ਹੈ ਤੇ ਲਾਸਟ ਵਾਲੀ ਚੋਂ ਫੇਰ ਕੱਢ ਦਿੰਦੇ ਆ, ਫਿਰ ਮਸ਼ੀਨ ਸੁਣਾਈ ਨਹੀਂ ਕਰਦੀ ਲਾਂਗੇ ਦੀ। ਉਹਤੇ ਸਮਾਂ ਦੀ ਦੁੱਗਣਾ ਲੋਡ ਰਹਿੰਦਾ। ਕਿੱਥੇ ਉਹਨੇ ਲਾਂਗਾ ਪਾੜ ਪਾੜ ਦੇਣਾ, ਕਿੱਥੇ ਉੱਥੋਂ ਰੁੱਗ ਬਣ ਬਣ ਜਾਣੇ, ਫੇਰ ਉਹਨੇ ਕੀ ਖਿੱਚਣਾ।
ਇੱਕ ਝੋਨੇ ਦੇ ਵਿੱਚ ਜੇ ਖਿਚਾਈ ਵਧਾਉਣੀ ਹੁੰਦੀ ਆ ਤੇ ਗਡਾਊ ਗਡਾਊ ਹਟਾਉਣੀ ਆ ਤਾਂ ਇੱਕੀ ਪੰਜਾਹ ਬੈਲਟ ਪਾਉਣੀ ਚਾਹੀਦੀ ਆ, ਨਾ ਟੋਟਾ ਹੋਵੇ ਨਾ ਮਸ਼ੀਨ ਚੋਕ ਹੋਵੇ, ਤੇ ਖਿਚਾਈ ਦਾ ਵੀ ਬਹੁਤ ਨਜਾਇਜ਼ ਫਰਕ ਪੈਂਦਾ। ਡਿੱਗਿਆਂ ਡੁੱਗਿਆਂ 'ਚ ਵੀ, ਖੜੋਤੇ ਝੋਨੇ ਦੇ ਵਿੱਚ ਵੀ ਲੀਵਰ ਬਾਸਕਟ ਲੀਵਰ ਲਾਉਣ ਦੀ ਲੋੜ ਨਹੀਂ ਜੇ ਬਾਸਕਟ ਢੰਗ ਨਾਲ ਬੰਨੀ ਹੋਈ ਆ। ਆਹ ਦੇਖ ਲਓ ਵੀ ਇਹਦਾ ਥ੍ਰੈਸ਼ਰ ਥਰੂਸਰ ਭੋਰਾ ਬਾਜ ਨਹੀਂ ਕਰਦਾ ਕਿਸੇ ਪਾਸੇ। ਇੱਕ ਤਾਂ ਜਿੰਨੇ ਮੂੰਹ ਉਨੀ ਗੱਲਾਂ ਹੋਈਆਂ ਨੇ। ਪਹਿਲਾਂ ਬੰਦਾ ਖੜੇ ਝੋਨੇ 'ਚ ਮਸ਼ੀਨ ਚਲੋ ਤੁਰਦੀ ਚੰਗੀ ਆ, ਇੱਕ ਕਹਿੰਦਾ ਡਿੱਗੇ 'ਚ ਤੋਰ ਕੇ ਦਿਖਾਇਓ, ਫਿਰ ਡਿੱਗੇ 'ਚ ਤੋਰ ਕੇ ਦਿਖਾਈ, ਫਿਰ ਕਹਿੰਦਾ ਸਤਾਰਾਂ ਅਠਾਰਾਂ 'ਚ ਤੋਰ ਕੇ ਦਿਖਾਇਓ, ਫਿਰ ਸਤਾਰਾਂ ਅਠਾਰਾਂ 'ਚ ਵੀ ਤੁਰ ਗਈ, ਫਿਰ ਕਹਿੰਦਾ ਐਸ ਐਮ ਐਸ ਤੇ ਤੋਰ ਕੇ ਦਿਖਾਇਓ। ਹੁਣ ਕੀ ਕਰੀਏ ਇਹੋ ਜਿਹਿਆਂ ਦਾ, ਪਤਾ ਨਹੀਂ ਕੀ ਗੱਲ ਆ। ਪਤਾ ਨਹੀਂ ਜਦੋਂ ਆਪ ਨੂੰ ਕੰਮ ਨਹੀਂ ਆਉਂਦਾ ਜਾਂ ਬੰਦਾ ਨਹੀਂ ਚੱਜ ਦਾ ਮਿਲਦਾ ਨਾ, ਫੇਰ ਨਹੀਂ ਮਸ਼ੀਨ ਚੱਲਦੀ, ਫਿਰ ਜਿਹੜੀ ਮਰਜ਼ੀ ਲੈ ਲਓ, ਫੇਰ ਤਾਂ ਬਸ ਇੱਕ ਟਾਇਰ ਘੁਮਾਉਣੇ ਆ ਤੇ ਤੇਲ ਫੂਕਣੇ ਹੁੰਦਾ। ਐਤਕੀ ਸੀਜ਼ਨ ਲੰਮਾ ਚੱਲ ਗਿਆ, ਸਵਾ ਦੋ ਮਹੀਨਿਆਂ ਦੇ ਕਰੀਬ ਹੋ ਗਈ ਮਸ਼ੀਨ ਚੱਲਦੀ ਨੂੰ। ਬਾਕੀ ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਵੀ ਟੋਟਾ ਕਰਦੀ ਐ, ਖਿਚਾਈ ਨਹੀਂ ਕਰਦੀ। ਬਸ ਟੋਟਾ ਤੇ ਖਿਚਾਈ ਦਾ ਬਸ ਇੱਕੋ ਹੱਲ ਹੈ, ਜੇ ਕੋਈ ਹੋਰ ਸਾਰੀਆਂ ਸੈਟਿੰਗਾਂ ਸਹੀ ਨੇ ਵੀ ਵਾਪਸੀ ਵੀ ਨਹੀਂ ਜ਼ਿਆਦੇ ਹੈਗੀ ਫੂਸ ਵਾਲੇ ਐਲੀਵੇਟਰ ਦੀ, ਤੇ ਸੀਪਾਂ ਵੀ ਖੁੱਲੀਆਂ ਨੇ ਥੱਲੋਂ, ਕੋਈ ਜ਼ਿਆਦੇ ਬੰਦ ਨਹੀਂ ਕਰੀ ਹੋਈ, ਬਾ ਉੱਥੇ ਵਾ ਇੱਕੀ ਪੰਜਾਹ ਉਹਦੇ ਵਰਗੀ ਰੀਸ ਨਹੀਂ, ਕਿਉਂਕਿ ਥ੍ਰੈਸ਼ਰ ਦੀ ਮਲਾਈ ਮਲਾਈ ਯਾਨੀ ਕਿ ਪ੍ਰੋਪਰ ਹੋ ਜਾਂਦੀ ਆ ਤੇ ਜਮਾਂ ਬਾਹਰ ਵਾਂਗੂ ਬੈਲਟ ਚੱਲਦੀ ਹੁੰਦੀ ਆ। ਮਸਾਂ ਨਹੁੰ ਜਾ ਪੈਂਦਾ ਬੈਲਟ ਦੇ ਵਿੱਚ, ਯਾਨੀ ਕਿ ਇੰਨੀ ਕੁ ਬੈਲਟ ਬਾਹਰੇ ਚੱਲਦੀ ਆ ਹੁਣ ਥ੍ਰੈਸ਼ਰ ਪੁਲੀ 'ਚ। ਨਾਲੇ ਮਸ਼ੀਨ ਨਹੀਂ ਚੋਕ ਹੁੰਦੀ, ਨਹੀਂ ਤਾਂ ਬੰਦਾ ਹੱਥ ਦੀਆਂ ਹੱਥਾਂ ਦੀਆਂ ਗੰਢਾਂ ਦੁਖਣ ਲੱਗ ਜਾਂਦੀਆਂ ਨੇ ਚੋਕ ਕੱਢ ਕੱਢ। ਅਸੀਂ ਇੱਕ ਦਿਨ ਖੱਜਲ ਹੋਇਆ, ਉਹ ਵੀ ਸਪਰਿੰਗ ਡਾਊਨ ਹੋ ਗਿਆ ਸੀ ਇਹਦਾ ਥ੍ਰੈਸ਼ਰ ਵਾਲਾ, ਤੇ ਰੋਹ ਲਿਆ ਕੇ ਨਵਾਂ ਪਾਇਆ, ਮੁੜ ਕੇ ਕੋਈ ਵਾਹ ਵਾਸਤਾ ਨਹੀਂ ਚੋਕ ਵਾਲਾ। ਮਾਰ ਵਾਹਣ ਗਿੱਲੇ ਨੇ, ਇੰਜਨ ਦੀ ਜਾਨ ਨਿਕਲ ਆਈ ਹੋਈ ਪਈ ਆ। ਆਹ ਪੱਲਾ ਜਿਹਾ ਇੱਕ ਦਿਨ ਬੁਰਜੀ ਫਸ ਗਈ ਤੇ ਲੋਹੇ ਤਕੜਾ ਮੰਨੋ, ਪੱਲਾ ਨਹੀਂ ਪਾੜਿਆ, ਪਰ ਜਿਹੜੇ ਸਾਈਡਾਂ ਤੇ ਨਟ ਨੇ ਦਸ ਨੰਬਰ ਦੇ, ਉਹ ਨਾਟੇ ਟੁੱਟ ਗਏ ਸਾਰੇ ਨਟਾਂ ਦੇ ਵਿੱਚੋਂ, ਯਾਨੀ ਕਿ ਪੱਲਾ ਪਾੜ ਗਿਆ ਸਾਈਡਾਂ ਤੋਂ। ਇਹ ਨਹੀਂ ਹੈਗਾ ਵੀ ਵਿਚਾਲੋਂ ਪਾੜ ਗਿਆ, ਐਂਗਲ ਜੀ ਵਿੰਗੀ ਹੋਈ ਸੀ ਮਾੜੀ ਜਿਹੀ ਉਹਦੀ, ਹੋਰ ਉਹਨੂੰ ਕੁਝ ਨਹੀਂ ਹੋਇਆ। ਇੱਕ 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 ਟੁੱਟਵਾਂ ਜਿਹਾ ਕੰਮ ਹੈ, ਉਹ ਪਰਲੇ ਪਿੰਡ ਜਾਣਾ ਪਊ, ਦੇਖਦੇ ਆ ਉਧਰ ਕੱਲ੍ਹ ਨੂੰ ਲਾਵਾਂਗੇ ਨੰਬਰ। ਬਾਕੀ ਤਾਂ ਇੱਥੇ ਲਗਭਗ ਨਿਬੜੇ ਹੀ ਚੱਲਿਆ ਹੁਣ। ਇੱਕ ਬਾਈ ਕਹਿੰਦਾ ਚੋਕ ਤਾਂ ਨਹੀਂ ਹੁੰਦੀ, ਸਪਾਈਕਾਂ ਖੋਲੀਆਂ ਹੋਈਆਂ ਨੇ ਤੇ ਪੁਲੀ ਪੰਦਰਾਂ ਦੀ ਹੈ, ਉਹ ਪਾ ਕੇ ਕੀ ਕਰਾਂਗੇ ਪੰਦਰਾਂ ਦੀ? ਪੰਦਰਾਂ ਦੀ ਪੈਂਦੀ ਆ ਦਸ਼ਮੇਸ਼ ਨੂੰ ਜਾਂ ਹਰਮੀਤ ਨੂੰ, ਉਹਨਾਂ ਦੇ ਨਾ ਡੈਕਸਾਂ ਛੋਟੀਆਂ ਨੇ, ਚੱਕਰ ਵੱਧ ਨੇ, ਉਹਨਾਂ ਨੂੰ ਜ਼ਰੂਰ ਪੈਂਦੀ ਆ ਉਹ। ਹੁਣ ਇਹਨਾਂ ਦੇ ਪਾ ਕੇ ਕੀ ਕਰਾਂਗੇ, ਇਹਦਾ ਪਹਿਲਾਂ ਹੀ ਗੇਅਰ ਦੀ ਚਾਲ ਬਹੁਤ ਸੈੱਟ ਹੁੰਦੀ ਹੈ ਇਹਨਾਂ ਦੀ। ਤੇਰਾਂ ਦੀ ਚੱਲ ਉਦੋਂ ਜ਼ਰੂਰ ਆ ਵੀ ਜੇ ਝੋਨੇ ਝਾਨੇ ਖੜੇ ਨੇ ਫੇਰ ਤੇਰਾਂ ਦੀ ਕਾਮਯਾਬ ਰਹਿੰਦੀ ਹੈ, ਨਹੀਂ ਕਲੱਚ। ਐਂਡ ਤੇ ਆ ਕੇ ਤਾਂ ਔਖਾ ਜਿਹਾ ਹੋ ਜਾਂਦਾ, ਨਾ ਸਾਲਾ ਕੰਮ ਨਿਬੜੇ ਨਾ ਕੰਮ ਦੀ ਚਾਲ ਜੀ ਬਣੇ। ਆਹ ਹੁਣ ਇੱਕੀ ਪੰਜਾਹ ਦੇਖ ਲਓ ਵੀ ਕਿੰਨੀ ਕੁ ਡੂੰਘੀ ਚੱਲਦੀ ਹੈ, ਤੇ ਨਾ ਕੋਈ ਥ੍ਰੈਸ਼ਰ ਦੀ ਬਾਤ ਦੇਖ ਲਓ, ਕੋਈ ਕਰਦਾ ਕਢਾਊ ਕੋਲੋਂ।
ਜਿੰਨਾ ਮਰਜ਼ੀ ਜ਼ੋਰ ਮਾਰੀ ਜਾਵੇ ਇੰਜਨ, ਪਰ ਇਹ ਧੂੰਆਂ ਧਾਂ ਨਹੀਂ ਦਿਖਾਉਂਦਾ। ਪੰਪ ਦਾ ਕੰਮ, ਇੰਜਨ ਦਾ ਕੰਮ ਫੁੱਲ ਹੋਇਆ ਸੀ ਉਦੋਂ, ਬਸ ਇੱਕ ਡੀਜ਼ਲ ਰਲਣ ਕਰਕੇ ਨਾ ਤੇ ਵਾਪਸੀ ਲੀਕ ਹੋ ਗਈ ਸੀ ਉੱਪਰੋਂ। ਉਹ ਰਲਣ ਕਰਕੇ ਜਾਣੀ ਕਿ ਜੋ ਨੱਬੇ ਪਚਾਨਵੇਂ ਤੇ ਜਾਂਦਾ ਮੀਟਰ, ਪਚਾਸੀ ਤੋਂ ਪਲੱਸ ਹੋ ਜੇ, ਉਦੋਂ ਥੋੜ੍ਹੀ ਥੋੜ੍ਹੀ ਬਲੋ ਦਿਖਾਉਣ ਲੱਗਦਾ। ਦੇਖਾਂਗੇ ਐਤਕੀ ਜੇ ਬਣਿਆ ਮੂਹਰੇ ਦੇ ਰਿੰਗ ਪਾਵਾਂਗੇ ਇਕੱਲੇ, ਬਾਕੀ ਕੋਈ ਕਮੀ ਨਹੀਂ। ਇੱਕ ਟਾਇਰ ਲਾਉਣੇ ਨੇ ਐਤਕੀ ਸਾਰੇ। ਹੁਣ ਆਹ ਕਟਰ ਜਮਾਂ ਥੱਲੇ ਵਾਂਗੂ ਆ, ਦੂਜੇ ਲੋ 'ਚ ਜਾਂਦੀ ਆ ਮਸ਼ੀਨ, ਮਾੜਾ ਜਿਹਾ ਹਾਈ ਲੱਗਿਆ ਹੋਇਆ। ਹੁਣ ਇਹ ਤੋਂ ਵੱਧ ਹੋਰ ਕੀ ਧੱਕਾ ਹੋਊਗਾ? ਕਹਿਣ ਦਾ ਮਤਲਬ ਵੀ ਇਹ ਤੋਂ ਵੱਧ ਹੋਰ ਕੀ ਧੱਕਾ ਝੱਲੂ। ਆਹ ਰਹਿ ਗਿਆ, ਇਹ ਗੇੜੇ ਜ਼ਿਆਦੇ ਡਿੱਗੇ ਜਿਹੇ ਹੋਏ ਤੇ ਵਿੱਚ ਉਲਝੇ ਜਿਹੇ ਹੋਏ ਨੇ, ਤਾਂ ਛੱਡ ਲਏ ਸੀ। ਤੇ ਜਦੋਂ ਪਹਿਲਾਂ ਚਲਾਈ ਆ ਟਾਈਮ ਨਾਲ, ਉਦੋਂ ਤਰੇਲ ਜਿਹੀ ਸੀ ਵੀ ਚੱਲ ਇੱਧਰਲਾ ਇੱਧਰਲਾ ਪਹਿਲਾਂ ਵੱਢਿਆ ਜਾਊ। ਅੱਜ ਪਹਿਲਾਂ ਸਵੇਰੇ ਜੋ ਚਲਾਈ, ਇੱਕ ਸਾਈਡ ਤੋਂ ਕਿਸ਼ਤੀ ਫਸ ਗਈ ਸੀ। ਮਿੱਟੀ ਆਉਂਦੀ ਆ, ਚੂਹਿਆਂ ਦੀਆਂ ਖੱਡਾਂ ਬਹੁਤ ਨੇ ਵਿੱਚ, ਮਿੱਟੀ ਬਹੁਤ ਜ਼ਿਆਦਾ ਆਉਂਦੀ ਆ। ਹੁਣ ਇੱਥੇ ਬਲੋ ਯਾਨੀ ਕਿ ਜਮਾ ਨਹੀਂ ਹੈਗੀ, ਜਦੋਂ ਗਰਮ ਹੋ ਜਾਂਦੀ ਉਦੋਂ ਮਾੜੀ ਮੋਟੀ ਦਿਖਾਉਂਦੀ ਆ। ਉਹ ਔਗਰ ਦੇ ਢੱਕਣ 'ਚ ਟਾਕੀ ਜੀ ਨਿਕਲ ਗਈ। ਉੱਤੇ ਟਾਕੀ ਲਵਾਉਣ ਨਾਲ ਤਾਂ ਸਾਰੀ ਟਾਕੀ ਉਹ ਨਵੀਂ ਲਾਵਾਂਗੇ, ਨਹੀਂ ਫਿਰ ਉਹ ਬੁਰੀ ਜੀ ਲੱਗੀ ਜਾਂਦੀ ਆ। ਸਾਰਾ ਔਗਰ ਨਵਾਂ ਬਣਾ ਕੇ ਲਾਇਆ ਸੀ, ਇੱਕ ਉੱਚਾ ਚੱਕਿਆ ਸੀ ਇੱਕ ਫੁੱਟ।
ਟਰੈਕਟਰ ਟਰੂਟਰ ਸੇੜਨਾ ਪੈਂਦਾ ਇੱਧਰ ਉੱਧਰ ਟਰਾਲੀ, ਜਿਨ੍ਹਾਂ ਦਾ ਵੜਦਿਆਂ ਹੈ ਨਹੀਂ ਬੰਦੇ ਦੋਨੇ ਇੱਥੇ, ਤਾਂ ਕਰਕੇ ਵੀਡੀਓ ਕੱਟਣੀ ਪੈਂਦੀ ਹੈ। ਇੱਕ ਆਪਾਂ ਨਾ ਪਹਿਲਾਂ ਪਹਿਲਾਂ ਹੀ ਆਪਣੀ ਵੀਡੀਓ ਆਈ ਸੀ ਪ੍ਰੀਤ ਕੰਬਾਈਨ ਦੇ ਟਾਇਰਾਂ ਦੇ ਲਾਗੇ, ਦੱਸਿਆ ਸੀ ਵੀ ਟਾਇਰ ਵੱਧ ਘੱਟ ਕਿਉਂ ਘਸਾਉਂਦੀਆਂ ਨੇ ਵੱਡੇ, ਤੇ ਉਹਦੇ ਵਿੱਚ ਵੀ ਬਹੁਤ ਬੰਦਿਆਂ ਨੇ ਸਾਡੀ ਨਹੀਂ ਘਸਾਉਂਦੀ ਵੀ ਤੁਸੀਂ ਘਸਾਉਣ ਲਾਉਣੀ ਹੈ, ਜੇ ਨਹੀਂ ਘਸਾਉਂਦੀ ਵਧੀਆ ਗੱਲ ਹੈ। ਇਹ ਹਰੇਕ ਨਹੀਂ ਘਸਾਉਂਦੀ ਹੁੰਦੀ ਵੀ ਜਿਹਦੀ ਪਲੇਟ ਪਲੂਟ ਆਊਟ ਲੱਗ ਗਈ ਮਾੜੀ ਮੋਟੀ ਵੱਡੇ ਹਿੱਸੇ ਤੇ, ਉਹਨੇ ਘਸਾਉਣੀ ਘਸਾਉਣੇ ਨੇ। ਇੱਕ ਇਹ ਦੋ ਹਜ਼ਾਰ ਚੌਦਾਂ ਪੰਦਰਾਂ ਜਾਂ ਸੀਐਟ ਦੇ ਟਾਇਰ ਆਏ ਤੇ ਇੱਕ ਉਹਨਾਂ ਨੂੰ ਬਹੁਤ ਬਿਮਾਰੀ ਸੀ, ਉਹ ਵਿਚਾਲੋਂ ਗੁੱਟੀ ਖੜੀ ਰਹਿ ਜਾਂਦੀ ਸੀ ਤੇ ਨੁੱਕਰਾਂ ਖਤਮ ਹੋ ਜਾਂਦੀਆਂ ਸੀ ਉਹਦੀਆਂ। ਤੇ ਜੇ ਮਤਲਬ ਨਵੀਂ ਉਹ ਮਸ਼ੀਨ ਘਸਾਉਣ ਲੱਗ ਗਈ ਤਾਂ ਉਹਦੀ ਪਲੇਟ ਦਾ ਫਰਕ ਹੁੰਦਾ ਉਹ। ਹੁਣ ਜਿਵੇਂ ਕਈ ਵਿਸ਼ਾਲ ਮਸ਼ੀਨਾਂ ਦੇਖਿਓ ਮਗਰਲੇ ਟਾਇਰ ਨਾ ਨੌ ਦਸ ਗਿਆਰਾਂ ਬਾਰਾਂ ਤੇਰਾਂ ਇਹ ਮਾਡਲਾਂ 'ਚ ਜ਼ਿਆਦਾ ਦਿੱਕਤ ਸੀ ਉਹ, ਮਗਰਲੇ ਟਾਇਰ ਬਾਹਰ ਨੂੰ ਖੁੱਲ੍ਹ ਜਾਂਦੇ ਨੇ ਥੱਲੋਂ। ਹੁਣ ਜੇ ਇੱਕ ਇਹ ਆ ਵੀ ਮਸ਼ੀਨਾਂ ਤੋਰਾ ਤਾਰਾ ਲੈਂਦੀਆਂ ਨੇ, ਵਜਨ ਹੁੰਦਾ, ਉਹ ਜੋ ਝਟਕਾ ਝੁਟਕਾ ਪੈਂਦਾ ਉਹ ਮੁੱਕੀਆਂ ਖੁੱਲ੍ਹ ਜਾਂਦੀਆਂ ਨੇ, ਪਰਾਂ ਤੇ ਟੇਢੀਆਂ ਹੋ ਜਾਂਦੀਆਂ ਨੇ। ਹੁਣ ਉਹਦਾ ਮਤਲਬ ਇਹ ਥੋੜ੍ਹੀ ਆ ਵੀ ਉੱਥੇ ਰਿੰਬ ਵਿੰਗਾ ਹੋ ਗਿਆ, ਜੇ ਕੋਈ ਨੁਕਸ ਪਿਆ ਤਾਂ ਹੀ ਟੇਢੀ ਹੋਈ ਉਹ, ਉੱਦਾਂ ਤਾਂ ਹੁੰਦੀ ਨਹੀਂ। ਉਹ ਗੱਲ ਤੇ ਬਹੁਤ ਵੀਰ ਇੱਕ ਇੰਸਟਾ ਤੇ ਤਾਂ ਬਾਈ ਗੁੱਸਾ ਹੀ ਕਰਨ ਲੱਗ ਗਿਆ ਸੀ, ਸਾਡੀ ਤਾਂ ਘਸਾਉਂਦੀ ਨੀ ਗਾ, ਸਾਡੇ ਕੋਲ ਛੇ ਨੇ ਪਤਾ ਨਹੀਂ ਸੱਤ ਨੇ। ਵਧੀਆ ਗੱਲ ਹੈ ਵੀ ਨਹੀਂ ਘਸਾਉਂਦੀ। ਹੁਣ ਗੱਲ ਇਹ ਹੁੰਦੀ ਹੈ ਵੀ ਕਈ ਵਾਰੀ ਜਿਹੜੀ ਚੀਜ਼ ਦੀ ਨਹੀਂ ਨੌਲੇਜ ਹੁੰਦੀ ਉਹਦੇ ਉੱਤੇ ਬੰਦਾ ਗੁੱਸਾ ਕਰਦਾ ਹੀ ਹੈ। ਚਲੋ ਆਪਾਂ ਤਾਂ ਕਹਿੰਦੇ ਵੀ ਚਲੋ ਕੋਈ ਚੱਕਰ ਨਹੀਂ ਭਾਈ, ਆਪਣੇ ਭਾਈ ਨੇ ਵੱਡੇ ਛੋਟੇ। ਹੁਣ ਇੱਕ ਉਹ ਬੜਾ ਚੱਲਦਾ ਵੀ ਬੁੱਝਾ ਲੱਗਦਾ, ਮੂਹਰੇ ਬੁੱਥਾ ਲੱਗਦਾ, ਕਾਟਰ 'ਚ ਫਿਰ ਉਹ ਥ੍ਰੈਸ਼ਰ 'ਚ ਵੱਜਦਾ, ਉਹ ਜ਼ਿਆਦਾਤਰ ਹੋਇਆ ਵਿਸਾਲ ਦੀ ਹੈ। ਇਹਨਾਂ ਨੇ ਜਿਹੜੇ ਇਹ ਉੱਚੇ ਮਾਡਲ ਹੁਣ ਆਈਆਂ ਸੀਆਂ, ਇਹ ਜਿਹੜਾ ਫਰੰਟ ਔਗਰ ਹੈ ਨਾ ਉਹਦੇ ਵਲ ਪੰਜ ਇੰਚੀ ਲਾਏ ਹੋਏ ਨੇ। ਜਾਂ ਤਾਂ ਉਹਦਾ ਹੱਲ ਇਹ ਹੈ ਜੇ ਵਧੀਆ ਢੰਗ ਨਾਲ ਕੰਮ ਕਰਨਾ, ਜਿਹੜਾ ਵਲ ਹੈ ਇੱਕ ਇੱਕ ਇੰਚ ਵੱਢਿਆ ਜਾਵੇ, ਤੇ ਜੇ ਨਹੀਂ ਆਪਾਂ ਉਵੇਂ ਹੀ ਕਰਦੇ ਹਾਂ, ਜੇ ਰੀਲ ਦਾ ਟਾਈਮ ਸੇੜਦੇ ਹਾਂ ਡਿਵਾਈਡਰ ਤੋਂ ਤਾਂ ਟਾਈਨਾਂ ਨਾਲ ਲੱਗਦੀਆਂ ਨੇ, ਫਿਰ ਉਹ ਗੜਾਉ ਗੜਾਉ ਖੜੱਪ ਖੜੱਪ ਕਰਦੀਆਂ, ਉਹ ਬੁਰੀਆਂ ਲੱਗਦੀਆਂ ਨੇ। ਯਾਨੀ ਕਿ ਪੱਕਾ ਹੱਲ ਉਹਦਾ ਇਹੀ ਹੈ ਵੀ ਵਲ ਇੱਕ ਇੱਕ ਇੰਚ ਵੱਢ ਕੇ ਤੇ ਰੀਲ ਨੀਵੀਂ ਹੋਵੇ ਥੋੜ੍ਹੀ ਜਿਹੀ ਤੇ ਡਿਵਾਈਡਰ ਤੋਂ ਟਾਈਮ ਸੇੜਿਆ ਜਾਵੇ, ਫੇਰ ਨਹੀਂ ਖੜਦਾ ਕੁਛ ਵੀ। ਹੁਣ ਇਹ ਵੀ ਡਿੱਗੇ ਹੋਏ 'ਚ ਚੱਲਦੀਆਂ ਨੇ, ਇਹਨਾਂ ਦੇ ਨਹੀਂ ਕੋਈ ਖੜਦਾ ਹੈਗਾ। ਬਾ ਉਦੋਂ ਆਇਆ ਕਈ ਵਾਰੀ ਠੇਕੇਦਾਰ ਦਾ ਫਰਕ ਪੈ ਜਾਂਦਾ, ਕੋਈ ਕਿਹਾ ਜਾਂ ਕੋਈ ਕਿਹਾ ਜਾਂ ਕਿਸੇ ਦੀ ਬਣਤਰ ਕਿਵੇਂ ਹੁੰਦੀ ਹੈ। ਹੁਣ ਜੇ ਇੱਕ ਫਰਮ ਦੀ ਮਸ਼ੀਨ ਹੈ, ਚਾਹੇ ਅੱਡ ਅੱਡ ਮਾਡਲ ਨੇ, ਉਹਨਾਂ ਦੇ ਵਿੱਚ ਵੀ ਜ਼ਮੀਨ ਅਸਮਾਨ ਦਾ ਫਰਕ ਪੈ ਫਰਕ ਪੈ ਜਾਂਦਾ ਬੰਦੇ ਦੀ ਬਣਤਰ ਦੇ ਹਿਸਾਬ ਨਾਲ।
ਗਿੱਲੇ ਵਾਹਣਾਂ ਕਰਕੇ ਬਹੁਤ ਔਖਾ ਕੰਮ ਹੈ। ਇੱਕ ਜਿੱਥੇ ਮਾੜਾ ਮੋਟਾ ਤੇਲਾ ਪਿਆ ਹੁੰਦਾ, ਉੱਥੋਂ ਜੜ੍ਹਾਂ ਪੱਟੀਆਂ ਜਾਂਦੀਆਂ ਨੇ ਤੇ ਮਿੱਟੀ ਚੜ੍ਹਦੀ ਹੈ। ਇੱਕ ਚੂਹਿਆਂ ਦੀਆਂ ਖੱਡਾਂ ਬਹੁਤ ਨੇ ਵਿੱਚ। ਬਾਕੀ ਕੋਈ ਕਹਿ ਦਿੰਦਾ ਸਾਡੀ ਮਸ਼ੀਨ ਨਹੀਂ ਐ ਤੁਰਦੀ, ਕਈ ਰਵਿਆਂ ਦਾ ਹੀ ਫਰਕ ਹੁੰਦਾ। ਹੁਣ ਚਲੋ ਇਹ ਨੇ ਜਿਵੇਂ ਹੀਰਾ ਹੋ ਗਈ, ਮਲਕੀਤ ਹੋ ਗਈ ਤੇ ਹਰਮੀਤ, ਇਹਨਾਂ ਦੀ ਖਿਚਾਈ ਦਾ ਆਮ ਮਸ਼ੀਨਾਂ ਨਾਲੋਂ ਬਹੁਤ ਜ਼ਿਆਦਾ ਵੱਡਾ। ਕਣਕ 'ਚ ਤਾਂ ਇਹਨਾਂ ਦਾ ਕੋਈ ਮੁਕਾਬਲਾ ਹੀ ਨਹੀਂ। ਝੋਨੇ 'ਚ ਵਾ ਸੈੱਟ ਕਰਨੀਆਂ ਪੈਂਦੀਆਂ ਨੇ ਇਹ। ਉੱਦਾਂ ਤਾਂ ਇਹਨਾਂ ਨੇ ਵੀ ਬਹੁਤ ਦੇ ਕੰਨਾਂ ਨੂੰ ਹੱਥ ਲਵਾਏ ਹੋਏ ਨੇ ਝੋਨੇ 'ਚ ਤਾਂ। ਕੋਈ ਦਾਣੇ ਮਾਰਨੋਂ ਨਹੀਂ ਹਟੀ, ਕੋਈ ਤੋਰਾ ਨਹੀਂ ਲੈਣ ਲੱਗੀ। ਕੋਈ ਵੀ ਆ, ਚਾਹੇ ਜਵਾਕ ਵੀ ਆ, ਜੰਮਦਾ ਤਾਂ ਤੁਰਨ ਨਹੀਂ ਲੱਗਦਾ ਹੁੰਦਾ ਵੀ ਉਹ ਵੀ ਜੇ ਸਿੱਖੂ ਜਾਂ ਕੁਛ ਸਿਖਾਵਾਂਗੇ ਤਾਂ ਹੀ ਚੱਲੂਗਾ। ਬਾਕੀ ਸੁੱਖੀ ਸਾਂਦੀ ਨਾਲ ਬਹੁਤ ਸੋਹਣਾ ਸੀਜ਼ਨ ਲੰਘਿਆ। ਇੱਕ ਇਹਦੀ ਗਾਂਹ ਨੂੰ ਕਟਰ ਦੀ ਚਾਦਰ ਨਵੀਂ ਜੋ ਲਾਉਣੀ ਆ ਨਾ, ਇਹ 'ਚ ਗੋਲਾਈ ਵੱਧ ਪਾਉਣੀ ਆ। ਮਤਲਬ ਪਿੱਛੋਂ ਇਹ ਇਹਨਾਂ ਦੀ ਟੱਕਰ ਜਿਹੀ ਬਣਾਈ ਹੋਈ ਆ, ਖੜਮੀ ਆ ਚਾਦਰ, ਉਹ ਟੇਪਰ ਜਿਹੀ ਕਰਨੀ ਆ। ਆਹ ਦੇਖ ਲਓ ਵੀ ਇੱਥੇ ਦੂਜੇ 'ਚ ਇੰਚ ਡੇਢ ਇੰਚ ਵਾਂਗੂ ਹਾਈ ਲੱਗਿਆ ਹੋਇਆ, ਇਹਨਾਂ ਇਹ ਕਟਰ ਜਮਾ ਥੱਲੇ ਆ, ਹੁਣ ਲੋ ਮਾਰਿਆ ਉਹਨੇ। ਬਾਕੀ ਜੁੜੇ ਰਹੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਨੌਲੇਜ ਦੀਆਂ ਗੱਲਾਂ ਲਈ। ਆਪਾਂ ਕਿਸੇ ਨਾਲ ਫਰਕ ਨਹੀਂ ਰੱਖ ਬਾਕੀ ਜੁੜੇ ਰਹੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਨੌਲੇਜ ਦੀਆਂ ਗੱਲਾਂ ਲਈ। ਆਪਾਂ ਕਿਸੇ ਨਾਲ ਫਰਕ ਨਹੀਂ ਰੱਖਦੇ ਤੇ ਈਰਖਾ ਨਹੀਂ ਰੱਖਦੇ। ਜਦੋਂ ਮੇਰਾ ਵੀਰ ਭਾਈ ਕੋਈ ਮਰਜ਼ੀ ਫੋਨ ਕਾਲ ਕਰੋ, ਮਸ਼ੀਨ ਦੇ ਅਕੋਰਡਿੰਗ ਕੋਈ ਗੱਲ ਕਰਨੀ ਹੈ, ਕਿਸੇ ਦੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ। ਤੇ ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।